ਰਾਜਵੀਰ ਜਵੰਦਾ ਜਦੋਂ ਦਾ ਗਿਆ ਏ ਤਾਂ ਜਦੋਂ ਵੀ ਆਪਾਂ ਫੇਸਬੁੱਕ ਖੋਲ੍ਹਦੇ ਆ, ਇੰਸਟਾਗ੍ਰਾਮ ਖੋਲ੍ਹਦੇ ਆ, ਉਸ ਤੋਂ ਬਾਅਦ ਉਹਦੀਆਂ ਹੀ ਫੋਟੋਆਂ ਅੱਗੇ ਆ ਰਹੀਆਂ ਤੇ ਹੋਰ ਦਿਲ ਨੂੰ ਧੂਹ ਪਾਉਂਦੀਆਂ ਉਹ ਫੋਟੋਆਂ, ਕਿਉਂਕਿ ਜਿਵੇਂ ਗੁਰਦਾਸ ਮਾਨ ਹੋਣਾਂ ਤੋਂ ਬਾਅਦ ਜੇ ਕੋਈ ਪੰਜਾਬ ਦੇ ਵਿੱਚ ਸਟੇਜਾਂ ਤੇ ਉਸੇ ਤਰ੍ਹਾਂ ਛਾਉਂਦਾ ਹੈ ਤਾਂ ਕੁੜਤਾ ਚਾਦਰਾ ਪਾਉਂਦਾ ਹੈ, ਉਹਦੇ ਜੱਚਦਾ ਹੈ ਕੁੜਤਾ ਚਾਦਰਾ ਤੇ ਸੱਭਿਆਚਾਰਕ ਗੱਲ ਕਰਦਾ ਹੈ, ਤਾਂ ਉਹ ਰਾਜਵੀਰ ਜਵੰਦਾ ਸੀ।
ਚਾਹੇ ਲੱਖ ਬੰਦਾ ਉਹਨੂੰ ਭੁਲਾਵੇ, ਪਰ ਉਹਦਾ ਜਿਹੜਾ ਸੋਹਣਾ ਚਿਹਰਾ, ਸੋਹਣੀ ਪੱਗ, ਉਸ ਤਰੀਕੇ ਦਾ ਤਲਵਾਰ ਵਰਗਾ ਨੱਕ ਤੇ ਕੱਪੜੇ ਪਾਉਣ ਦਾ ਉਹਦਾ ਸਲੀਕਾ, ਉਹ ਹਰ ਵਕਤ ਅੱਖਾਂ ਦੇ ਮੂਹਰੇ ਨੱਚਦਾ ਰਹਿੰਦਾ। ਤੇ ਹੁਣ ਉਹਦੇ ਪਰਿਵਾਰ ਵਾਸਤੇ ਕਿੰਨਾ ਤੁਸੀਂ ਵੇਖੋ ਵੀ ਔਖਾ, ਨਿੱਕੇ ਨਿੱਕੇ ਉਹਦੇ ਬੱਚੇ ਆ, ਉਹਦੀ ਯੰਗ ਏਜ ਦੇ ਵਿੱਚ ਵਾਈਫ ਉਹਦੀ, ਕਹਿੰਦੇ ਜਿਵੇਂ ਆਪਣੇ ਕੰਵਰ ਗਰੇਵਾਲ ਹੋਣੀ ਸੀ ਜਾਂ ਹੋਰ ਕੁਛ ਗਾਇਕ, ਉਹ ਕਹਿੰਦੇ ਆ ਵੀ ਜਿਹੜੇ 52 53 ਇਹਦੇ ਸ਼ੋਅ ਬੁੱਕ ਹੋਏ ਵੇ ਸੀਗੇ, ਵੀ ਉਹ ਅਸੀਂ ਆਪ ਕਰਕੇ ਜਿਹੜਾ ਉਹਦਾ ਪੈਸੇ ਦੀ ਕਮਾਈ ਹੋਊਗੀ ਉਹ ਪਰਿਵਾਰ ਨੂੰ ਦੇਵਾਂਗੇ।
ਹੁਣ ਉੱਥੇ ਪਤਾ ਲੱਗਿਆ ਵੀ ਡਾਕ ਚੋਰੀ ਕੀਤੀ ਹੈ ਪੰਜਾਬੀਆਂ ਨੇ, 8 ਜਾਣੇ ਗ੍ਰਿਫਤਾਰ ਹੋਏ ਆ ਔਰ 4 ਲੱਖ ਡਾਲਰ ਕੈਨੇਡੀਅਨ ਜਿਹੜੀ ਉਹਦੀ ਕੀਮਤ ਹੈ ਔਰ 450 ਤੋਂ ਵੱਧ ਕ੍ਰੈਡਿਟ ਕਾਰਡ ਔਰ ਉਹਦੇ ਵਿੱਚ ਚੈੱਕ ਜਿਹੜੇ ਪਾਏ ਗਏ ਆ।
ਜਿਹੜੇ ਚਾਰ ਨੌਜਵਾਨ ਸੀ, ਇਹ ਬਿਜ਼ਨਸਾਂ ਦੇ ਵਿੱਚ ਜਾਂਦੇ ਸੀ, ਘਰਾਂ ਦੇ ਵਿੱਚ ਜਾਂਦੇ ਸੀ, ਜਿਹੜੇ ਮੇਲ ਵਾਲੇ ਬਕਸੇ ਸੀ ਉਹ ਉਹਨਾਂ ਨੂੰ ਤੋੜ ਕੇ ਉਹਨਾਂ ਦੇ ਵਿੱਚੋਂ ਲੋਕਾਂ ਦੇ ਕ੍ਰੈਡਿਟ ਕਾਰਡ, ਲੋਕਾਂ ਦੇ ਹੋਰ ਜੇ ਫਾਈਨੈਂਸ਼ੀਅਲ ਚੈੱਕਸ ਵਗੈਰਾ ਜਾਂ ਜੋ ਵੀ ਗਿਫਟ ਵਗੈਰਾ ਕੋਈ ਆਉਂਦੇ ਸੀ, ਉਹਨਾਂ ਨੂੰ ਇਹ ਕੱਢ ਲੈਂਦੇ ਸੀਗੇ। ਪੁੱਠੇ ਸਿੱਧੇ ਕੰਮ ਕਰਦੇ ਹੈਗੇ ਆ, ਫਿਰ ਆਪਾਂ ਕਹਿੰਦੇ ਆ ਸਾਨੂੰ ਡਿਪੋਰਟ ਕਰਤਾ। ਹੁਣ ਜਿਹੜਾ ਕਪਿਲ ਸ਼ਰਮੇ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ, ਇਹਦੇ ਵਿੱਚ ਵੀ ਕੋਈ ਗੋਲਡੀ ਢਿੱਲੋਂ ਤੇ ਕੋਈ ਕੁਲਦੀਪ, ਇਹ ਦੋ ਬੰਦੇ ਆ ਜਿਹੜੇ ਜਿਵੇਂ ਕਹਿੰਦਾ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਆਪਦੇ ਆਪ ਨੂੰ ਦੱਸਦੇ ਆ, ਉਹਨਾਂ ਨੇ ਇਹਦੀ ਜ਼ਿੰਮੇਵਾਰੀ ਲਈ ਆ।
ਕੈਲੀਫੋਰਨੀਆ ਦੇ ਵਿੱਚ SB 509 ਜਿਹੜਾ ਬਿੱਲ ਆ ਉਹ ਵੀਟੋ ਹੋ ਗਿਆ, ਯਾਨੀ ਕਿ ਪਾਸ ਨਹੀਂ ਹੋਇਆ, ਹਨਾ।
ਸਿੱਖਾਂ ਨੂੰ ਐਂ ਲੱਗਦਾ ਵੀ ਅਸੀਂ ਇਹਦੇ ਵਿਕਟਮ ਜ਼ਿਆਦੇ ਹੈਗੇ ਆ ਤੇ ਵੀ ਸਾਨੂੰ ਇੱਕ ਤਰ੍ਹਾਂ ਦੇ ਨਾਲ ਇਨਸਿਕਿਉਰਿਟੀ ਫੀਲ ਹੁੰਦੀ ਹੈਗੀ ਆ।
ਸਾਡੀ ਸਿੱਖ ਕਮਿਊਨਿਟੀ ਆ ਜਿਹੜੀ, ਉਹ ਲੀਡਰਾਂ ਤੱਕ ਉਸ ਤਰ੍ਹਾਂ ਹਜੇ ਤੱਕ, ਉਹ ਗਵਰਨਰ ਲੈਵਲ ਤੱਕ ਹਜੇ ਤੱਕ ਆਪਣੀ ਅਪਰੋਚ ਕਿਉਂ ਨਹੀਂ ਉਸ ਲੈਵਲ ਤੇ ਬਣਾ ਪਾਈ?
ਅਸੀਂ ਜਿਹੜੇ ਪੰਜਾਬੀ ਲੋਕ ਆ ਨਾ, ਬੇਸਿਕਲੀ ਗੁਰਦੁਆਰਿਆਂ ਦੀ ਸਿਆਸਤ ਜਾਂ ਕਬੱਡੀਆਂ ਦੇ ਟੂਰਨਾਮੈਂਟਾਂ ਦੇ ਉੱਤੇ ਚੌਧਰਾਂ ਚਮਕਾਉਣੀਆਂ ਜਾਂ ਫਿਰ ਉੱਥੇ ਜਿਵੇਂ ਕਹਿੰਦੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਲੜਾਈਆਂ ਕਰਨੀਆਂ, ਇੱਥੋਂ ਤੱਕ ਹੀ ਸੀਮਿਤ ਰਹਿ ਗਏ ਆ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਰਾਜਵੀਰ ਜਵੰਦੇ ਹੋਣਾਂ ਬਾਰੇ ਗੱਲਬਾਤ ਕਰਾਂਗੇ। ਉਹਨਾਂ ਦੇ ਭੋਗ ਤੋਂ ਬਾਅਦ ਹੁਣ ਜਵੰਦੇ ਦੇ ਗੀਤ ਉਹਨਾਂ ਦੇ ਚਾਹਣ ਵਾਲਿਆਂ ਨੂੰ ਜਦੋਂ ਸੁਣਦੇ ਆ ਹੋਰ ਜ਼ਿਆਦਾ ਤੰਗ ਕਰਦੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਹੋਰ ਝੰਡੇ ਗੱਡੇ ਆ, ਇਹ ਝੰਡੇ ਹੋਰ ਪਾਸੇ ਗੱਡੇ ਆ, ਡਾਕ ਚੋਰੀ ਕਰਦੇ ਹੋਏ ਫੜੇ ਔਰ 8 ਜਾਣੇ ਫੜੇ ਗਏ, ਹੁਣ ਉਹਨਾਂ ਨੂੰ ਡਿਪੋਰਟ ਕਰਨ ਦੀ ਤਿਆਰੀ ਕੀਤੀ ਜਾ ਰਹੀ ਆ। ਇਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਵਿੱਚ ਜਿਹੜਾ ਬਿੱਲ ਆ SB 509, ਉਹ ਜਿਹੜਾ ਵੀਟੋ ਕਰ ਦਿੱਤਾ ਗਿਆ, ਉਹ ਪਾਸ ਨਹੀਂ ਹੋਇਆ। ਕੀ ਨੁਕਸਾਨ ਹੋਏਗਾ ਇਹਦਾ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੀ ਕਮਿਊਨਿਟੀ ਨੂੰ, ਇਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਵੀ ਟਰੰਪ ਹੋਣਾਂ ਨੂੰ ਨੋਬਲ ਪੁਰਸਕਾਰ ਮਿਲਦਾ ਮਿਲਦਾ ਰਹਿ ਗਿਆ ਤੇ ਕਿਹਨੂੰ ਮਿਲਿਆ ਤੇ ਇਹਨਾਂ ਨੂੰ ਕਿਉਂ ਨਹੀਂ ਮਿਲਿਆ, ਇਹਦੇ ਬਾਰੇ ਗੱਲਬਾਤ ਹੋਏਗੀ। ਉਸ ਤੋਂ ਬਾਅਦ ਜਾਰਜੀਆ ਦੇ ਵਿੱਚ ਪਤਾ ਲੱਗਿਆ ਵੀ ਇੱਕ ਦੁਰਘਟਨਾ ਹੋਈ, ਟਰੱਕ ਡਰਾਈਵਰ ਵੱਲੋਂ 8 ਜਣਿਆਂ ਦੀ ਮੌਤ ਹੋ ਗਈ ਆ, ਪਰ ਇਹ ਖਬਰਾਂ ਫਲੋਰੀਡਾ ਦੇ ਯੂ ਟਰਨ ਵਾਂਗੂ ਵੱਡੀਆਂ ਨਹੀਂ ਬਣੀਆਂ, ਕਾਹਤੋਂ ਨਹੀਂ ਬਣੀਆਂ, ਇਹਦੇ ਬਾਰੇ ਗੱਲਬਾਤ। ਤੇ ਫਿਰ ਪ੍ਰੋਗਰਾਮ ਦੇ ਅੰਤ ਦੇ ਵਿੱਚ ਈਸਟ ਤੇ ਵੈਸਟ ਦੇ ਇਵੈਂਟਸ ਜਿਹੜੇ ਹੋਏ ਆ ਤੇ ਜਿਹੜੇ ਆਉਣ ਵਾਲੇ ਵੀਕ ਦੇ ਵਿੱਚ ਹੋ ਰਹੇ ਆ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸੋ ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਰਾਜਵੀਰ ਜਵੰਦਾ ਜਦੋਂ ਦਾ ਗਿਆ ਏ ਤਾਂ ਜਦੋਂ ਵੀ ਆਪਾਂ ਫੇਸਬੁੱਕ ਖੋਲ੍ਹਦੇ ਹਾਂ, ਇੰਸਟਾਗ੍ਰਾਮ ਖੋਲ੍ਹਦੇ ਹਾਂ, ਉਸ ਤੋਂ ਬਾਅਦ ਉਹਦੀਆਂ ਹੀ ਫੋਟੋਆਂ ਅੱਗੇ ਆ ਰਹੀਆਂ ਤੇ ਹੋਰ ਦਿਲ ਨੂੰ ਧੂਹ ਪਾਉਂਦੀਆਂ ਉਹ ਫੋਟੋਆਂ, ਕਿਉਂਕਿ ਜਿਵੇਂ ਗੁਰਦਾਸ ਮਾਨ ਹੋਣਾਂ ਤੋਂ ਬਾਅਦ ਜੇ ਕੋਈ ਪੰਜਾਬ ਦੇ ਵਿੱਚ ਸਟੇਜਾਂ ਤੇ ਉਸੇ ਤਰ੍ਹਾਂ ਛਾਉਂਦਾ ਹੈ, ਤਾਂ ਕੁੜਤਾ ਚਾਦਰਾ ਪਾਉਂਦਾ ਹੈ, ਉਹਦੇ ਜੱਚਦਾ ਹੈ ਕੁੜਤਾ ਚਾਦਰਾ ਤੇ ਸੱਭਿਆਚਾਰਕ ਗੱਲ ਕਰਦਾ ਹੈ, ਤਾਂ ਉਹ ਰਾਜਵੀਰ ਜਵੰਦਾ ਸੀ। ਹੁਣ ਸੀ ਕਹਿਣਾ ਬੜਾ ਔਖਾ ਲੱਗ ਰਿਹਾ ਔਰ ਉਹਦੇ ਭੋਗ ਤੋਂ ਬਾਅਦ ਹੁਣ ਸਾਰੀ ਇੰਡਸਟਰੀ ਉਹਦੇ ਭੋਗ ਤੇ ਵੀ ਆਈ ਹੈ। ਫਿਰ ਉਸ ਤੋਂ ਬਾਅਦ ਹੁਣ ਸੋਗ ਦੀ ਲਹਿਰ ਆ ਨਾ ਹੋਰ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਜਿਵੇਂ ਜਿਵੇਂ ਹੁਣ ਉਹਦੇ ਯਾਰ ਦੋਸਤ, ਉਹਦੇ ਨਾਲ ਰਹਿਣ ਵਾਲਿਆਂ ਦੀਆਂ ਇੰਟਰਵਿਊਆਂ ਆ ਰਹੀਆਂ, ਹੋਰ ਉਹਦੇ ਬਾਰੇ ਪਤਾ ਲੱਗ ਰਿਹਾ। ਜਿਵੇਂ ਬਾਈ ਮਨਦੀਪ ਜਗਰਾਉਂ ਹੋਣਾਂ ਨੇ ਕੁਝ ਕੁ ਪਲ ਜਿਹੜੇ ਉਹਦੇ ਨਾਲ ਬਿਤਾਏ ਹੋਏ ਜਦੋਂ ਸਾਂਝੇ ਕੀਤੇ, ਪਹਿਲਾਂ ਉਹ ਨਹੀਂ ਲੋਕਾਂ ਸਾਹਮਣੇ ਉਸ ਲੈਵਲ ਤੇ ਆਏ ਸੀ ਕਿਉਂਕਿ ਅੱਗੇ ਉਹਦੇ ਗਾਣੇ ਆਉਂਦੇ ਹੁੰਦੇ ਸੀ, ਪਰ ਉਹਦੀ ਹੁਣ ਆਪਣੀਆਂ ਪਰਸਨਲ ਗੱਲਾਂ ਜਿਹੜੀਆਂ ਅੱਗੇ ਆ ਰਹੀਆਂ ਨਾ, ਉਹ ਹੋਰ ਧੂਹ ਪਾਉਂਦੀਆਂ, ਉਹਦੇ ਗੀਤ ਹੋਰ ਯਾਦ ਆਉਂਦੇ ਆ, ਹੋਰ ਜੀ ਕਰਦਾ ਇਹਦੇ ਹੋਰ ਸੁਣੀਏ, ਹਨਾ। ਸੋ ਰਾਜਵੀਰ ਜਵੰਦੇ ਦੀ ਘਾਟ ਕਦੇ ਵੀ ਪੂਰੀ ਨਹੀਂ ਕੀਤੀ ਜਾ ਸਕਦੀ। ਬਹੁਤ ਵੱਡਾ ਮਿਊਜ਼ਿਕ ਇੰਡਸਟਰੀ ਨੂੰ ਇਹ ਘਾਟਾ ਪਿਆ ਹੈ ਔਰ ਸਾਡੇ ਯਾਰਾਂ ਮਿੱਤਰਾਂ ਦੇ ਵਿੱਚ ਸੀਗਾ, ਸੋ ਸਾਨੂੰ ਹਮੇਸ਼ਾ ਹੀ ਅਫਸੋਸ ਰਹੇਗਾ ਰਾਜਵੀਰ ਜਵੰਦੇ ਹੋਣਾਂ ਦੇ ਜਾਣ ਦਾ।
ਬਿਲਕੁਲ ਬਾਈ, ਪਿੰਡ ਪੋਨਾ ਕੋਠਿਆਂ ਦੇ ਵਿੱਚ ਜਗਰਾਉਂ ਕੋਲੇ ਜਿਵੇਂ ਕਹਿੰਦੇ ਹੁੰਦੇ ਆ, ਉਹਦੇ ਭੋਗ ਦੇ ਉੱਤੇ ਵਿਸ਼ਾਲ ਇਕੱਠ ਹੋਇਆ ਤੇ ਲੋਕਾਂ ਨੇ ਉੱਥੇ ਪਹੁੰਚ ਕੇ ਜਿਹੜੀ ਉਹਨੂੰ ਸ਼ਰਧਾਂਜਲੀ ਦਿੱਤੀ। ਨਾਲ ਦੀ ਨਾਲ ਹਰ ਵਰਗ ਦੇ ਖੇਤਰ ਦੇ ਵਿੱਚੋਂ ਸੈਲੀਬ੍ਰਿਟੀਆਂ ਉੱਥੇ ਪਹੁੰਚੀਆਂ ਹੋਈਆਂ ਸੀਗੀਆਂ, ਚਾਹੇ ਆਪਾਂ ਉਹ ਪੰਜਾਬੀ ਗਾਇਕੀ ਖੇਤਰ ਤੋਂ ਲਾ ਲਓ, ਚਾਹੇ ਫਿਲਮੀ ਖੇਤਰ ਤੋਂ ਲਾ ਲਓ, ਚਾਹੇ ਆਮ ਲੋਕ ਜਿਹੜੇ ਉਹਨੂੰ ਚਾਹਣ ਵਾਲੇ ਸੀਗੇ, ਤੇ ਇੱਕ ਤਰ੍ਹਾਂ ਦੇ ਨਾਲ ਉਹਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਤੇ ਉਸ ਤੋਂ ਪਿੱਛੋਂ ਤਾਂ ਇੱਕ ਤਰ੍ਹਾਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ, ਪਰ ਮੈਨੂੰ ਲੱਗਦਾ ਵੀ ਜੋ ਨਾਮਣਾ ਉਹ ਐਡੀ ਛੋਟੀ ਉਮਰ ਦੇ ਵਿੱਚ ਖੱਟ ਗਿਆ, ਜੋ ਪਲਾਂਘਾਂ ਉਹ ਪੰਜਾਬੀ ਮਿਊਜ਼ਿਕ ਦੇ ਵਿੱਚ ਪੱਟ ਗਿਆ, ਇਹ ਹਰ ਇੱਕ ਦੇ ਹਿੱਸੇ ਨਹੀਂ ਆਉਂਦੀਆਂ। ਤੇ ਮੈਨੂੰ ਲੱਗਦਾ ਵੀ ਜਿੰਨਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਨੌਜਵਾਨ ਦੀ ਮੌਤ ਦੇ ਉੱਤੇ ਸੋਗ ਮਨਾਇਆ ਗਿਆ, ਲੋਕ ਆਪ ਮੁਹਾਰੇ ਜਿਨ੍ਹਾਂ ਨੇ ਕਦੇ ਉਹਨੂੰ ਥੋੜ੍ਹਾ ਬਹੁਤਾ ਸੁਣਿਆ ਜਾਂ ਉਹਦੀ ਸ਼ਕਲ ਦੇ ਵਿੱਚ ਦੇਖੀ ਜਾਂ ਗਾਉਂਦੇ ਨੂੰ ਉਹਨੂੰ ਕਿਤੇ ਦੂਰੋਂ ਨਿਹਾਰਿਆ ਜਾਂ ਜਿਵੇਂ ਕਹਿੰਦੇ ਹੁੰਦੇ ਵੀ ਉਹਦੇ ਨਾਲ ਕੋਈ ਮੁਲਾਕਾਤ ਕੀਤੀ, ਉਹ ਗੱਲਾਂ ਯਾਦ ਕਰਕੇ ਅੱਜ ਵੀ ਲੋਕ ਰੋ ਪੈਂਦੇ ਹੈਗੇ ਆ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਉਹਨੂੰ ਨਾ ਜਿਵੇਂ ਕਹਿੰਦੇ ਵੀ ਚਾਹੇ ਲੱਖ ਬੰਦਾ ਉਹਨੂੰ ਭੁਲਾਵੇ, ਪਰ ਉਹਦਾ ਜਿਹੜਾ ਸੋਹਣਾ ਚਿਹਰਾ, ਸੋਹਣੀ ਪੱਗ, ਉਸ ਤਰੀਕੇ ਦਾ ਤਲਵਾਰ ਵਰਗਾ ਨੱਕ ਤੇ ਕੱਪੜੇ ਪਾਉਣ ਦਾ ਉਹਦਾ ਸਲੀਕਾ, ਉਹ ਹਰ ਵਕਤ ਅੱਖਾਂ ਦੇ ਮੂਹਰੇ ਨੱਚਦਾ ਰਹਿੰਦਾ। ਮੈਂ ਤਾਂ ਪ੍ਰਦੀਪ ਬਾਈ ਜੀ ਇਹ ਕਹਿੰਦਾ ਵੀ ਦੇਖੋ, ਆਪਾਂ ਨੂੰ ਇੱਕ ਇੱਕ ਦੋ ਦੋ ਵਾਰੀ ਉਹ ਮਿਲਿਆ, ਕਿੰਨੇ ਮਜ਼ਾਕੀਏ ਸੁਭਾਅ ਦਾ ਬੰਦਾ ਸੀ, ਹਰ ਗੱਲ ਨੂੰ ਜਿਵੇਂ ਕਹਿੰਦਾ ਵੀ ਫਨੀ ਬਣਾ ਦਿੰਦਾ ਸੀਗਾ ਬੈਠੇ ਬੈਠਿਆਂ ਤੋਂ। ਤੇ ਹੁਣ ਉਹਦੇ ਪਰਿਵਾਰ ਵਾਸਤੇ ਕਿੰਨਾ ਤੁਸੀਂ ਵੇਖੋ ਵੀ ਔਖਾ, ਨਿੱਕੇ ਨਿੱਕੇ ਉਹਦੇ ਬੱਚੇ ਆ, ਉਹਦੀ ਯੰਗ ਏਜ ਦੇ ਵਿੱਚ ਵਾਈਫ, ਉਹਦੀ ਮਾਮ, ਉਹਦੀ ਦਾਦੀ, ਸਾਰੇ ਪਰਿਵਾਰ ਵਾਸਤੇ ਬਹੁਤ ਜ਼ਿਆਦਾ ਹਾਰਡ ਹੋ ਜਾਂਦਾ ਹੈਗਾ। ਤੇ ਦੇਖੋ ਜਾਣ ਵਾਲਾ ਚਲਿਆ ਜਾਂਦਾ, ਪਰ ਜਿਹੜੀਆਂ ਪਰਿਵਾਰ ਨੂੰ ਉਹਦੀਆਂ ਘਾਟਾਂ ਹੁੰਦੀਆਂ, ਉਹਦੀਆਂ ਯਾਦਾਂ ਹੁੰਦੀਆਂ, ਜਾਂ ਜਿਸ ਤਰੀਕੇ ਦੇ ਨਾਲ ਸੁੱਖ ਦੀ ਜ਼ਿੰਦਗੀ ਉਹ ਜਿਉਂ ਰਹੇ ਸੀ ਤੇ ਹੁਣ ਕਿੱਦਾਂ ਦੀ ਲਾਈਫ ਅੱਗੇ ਹੋਊਗੀ, ਇਹ ਹੁਣ ਆਉਣ ਵਾਲੇ ਜਿਵੇਂ ਕਹਿੰਦਾ ਸਵਾਲ ਹੈਗੇ ਆ। ਪਰ ਮੈਨੂੰ ਇੱਕ ਗੱਲ ਚੰਗੀ ਲੱਗੀ ਪ੍ਰਦੀਪ ਵੀ, ਕਹਿੰਦੇ ਜਿਵੇਂ ਆਪਣੇ ਕੰਵਰ ਗਰੇਵਾਲ ਹੋਣੀ ਸੀ ਜਾਂ ਹੋਰ ਕੁਛ ਗਾਇਕ, ਉਹ ਕਹਿੰਦੇ ਆ ਵੀ ਜਿਹੜੇ 52 53 ਇਹਦੇ ਸ਼ੋਅ ਬੁੱਕ ਹੋਏ ਵੇ ਸੀਗੇ, ਵੀ ਉਹ ਅਸੀਂ ਆਪ ਕਰਕੇ ਜਿਹੜਾ ਉਹਦਾ ਪੈਸੇ ਦੀ ਕਮਾਈ ਹੋਊਗੀ ਉਹ ਪਰਿਵਾਰ ਨੂੰ ਦੇਵਾਂਗੇ।
ਬਿਲਕੁਲ, ਮੈਨੂੰ ਨਹੀਂ ਲੱਗਦਾ ਪਰਿਵਾਰ ਜਿਹੜਾ ਉਹ ਕਮਾਈ ਹੁਣ ਜਦੋਂ ਬੰਦਾ ਚਲਿਆ ਜਾਂਦਾ ਉਹ ਕਮਾਈ ਲਏਗਾ, ਹਨਾ। ਪਰ ਇਹ ਬਹੁਤ ਵਧੀਆ ਕਿਹਾ ਜਿਹੜੇ ਜਿਹੜੇ ਜਾਣਿਆਂ ਨੇ ਰਲ ਕੇ ਕਿਹਾ। ਮੈਨੂੰ ਲੱਗਦਾ ਪਰਿਵਾਰ ਦੇ ਨਾਲ ਜਿਵੇਂ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਔਰ ਜਸਵੀਰ ਪਾਲ, ਇਹ ਤਿੰਨ ਜਾਣੇ ਜਿਵੇਂ ਖੜੇ ਆ ਨਾ, ਇੱਦਾਂ ਕੋਈ ਨਹੀਂ ਹੋਰ ਖੜਿਆ ਹੋਣਾ। ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੇਰੀ ਕੰਵਰ ਬਾਈ ਦੇ ਹੋਣਾਂ ਦੇ ਨਾਲ ਗੱਲ ਹੁੰਦੀ ਹੈ ਫੋਨ ਤੇ, ਤਾਂ ਉਹ ਕਹਿੰਦੇ ਜਸਵੀਰ ਪਾਲ ਜੱਸ ਰੈਕਡ ਵਾਲਾ ਇੱਕ ਅਜਿਹਾ ਇਨਸਾਨ ਹੈ, ਮੈਂ ਵੀ ਉਹਨੂੰ ਬਹੁਤ ਵਾਰੀ ਮਿਲਿਆ, ਪਰ ਉਹ ਨੇੜਿਓਂ ਜਾਣਦੇ, ਉਹ ਕਹਿੰਦੇ ਵੀ ਅਜਿਹਾ ਇਨਸਾਨ ਆ ਜਿਹੜਾ ਕਦੇ ਵੀ ਪਰਿਵਾਰ ਦਾ ਪੱਲਾ ਨਹੀਂ ਛੱਡੂਗਾ, ਹਮੇਸ਼ਾ ਪਰਿਵਾਰ ਦੇ ਨਾਲ ਉਸੇ ਤਰ੍ਹਾਂ ਉਹ ਭਰਾਵਾਂ ਵਾਂਗੂ ਉੱਥੇ ਖੜੂਗਾ। ਸੋ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਇਹ ਸੱਟ ਜਿਹੜੀ ਹੌਲੀ ਹੌਲੀ ਭਰੇ। ਵੈਸੇ ਪੁੱਤਾਂ ਦਾ ਗਿਆ ਹੋਇਆ ਵਿਛੋੜਾ ਜਿਹੜਾ ਉਹ ਭੁੱਲਦਾ ਨਹੀਂ ਸਾਰੀ ਉਮਰ ਮਾਵਾਂ ਨੂੰ। ਸੋ ਪ੍ਰਮਾਤਮਾ ਉਹਦੇ ਰੂਹ ਨੂੰ ਜਿਹੜਾ ਉਹ ਸਕੂਨ ਬਖਸ਼ੇ, ਆਪਦੇ ਚਰਨਾਂ ਦੇ ਨਾਲ ਜੋੜੇ। ਸੋ ਅਸੀਂ ਆਪਣੇ ਵੱਲੋਂ, ਗਲੋਬਲ ਪੰਜਾਬ ਅਦਾਰੇ ਵੱਲੋਂ ਅਸੀਂ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਆਪਣੇ ਇਸ ਪਿਆਰੇ ਮਿੱਤਰ ਨੂੰ। ਸੋ ਆਪਾਂ ਨੀਟੇ ਵੀਰ ਅਗਲੀ ਖਬਰ ਤੇ ਚੱਲੀਏ। SB 509 ਜਿਹੜਾ ਬਿੱਲ ਆ, ਉਹਤੇ ਤੇ ਗੱਲ ਕਰਨ ਤੋਂ ਪਹਿਲਾਂ ਆਪਾਂ ਕੈਨੇਡਾ ਵਾਲੀ ਇੱਕ ਖਬਰ ਕਰ ਲਈਏ। ਪਤਾ ਲੱਗਿਆ ਉੱਥੇ ਹੁਣ ਫਿਰ ਪੁੱਠੇ ਝੰਡੇ ਜਿਹੜੇ ਗੱਡੇ ਉੱਥੇ, ਕੋਈ ਤਾਂ ਉੱਥੇ ਚੜ੍ਹਦੀ ਕਲਾ ਦੀ ਗੱਲ ਕਰਦਾ ਤੇ ਕਈ ਜਿਹੜੇ ਕੁਝ ਕੁ ਅਜਿਹੇ ਅਨਸਰ ਨੇ ਉਹ ਵੈਸੇ ਬਹੁਤ ਥੋੜੇ ਪਰਸੈਂਟ ਹੈ, ਪਰ ਇਹੋ ਜਿਹਾ ਕੰਮ ਕਰਦੇ ਨੇ ਵੀ ਸਾਰੀ ਕਮਿਊਨਿਟੀ ਨੂੰ ਸਿਰ ਝੁਕਾਉਣਾ ਪੈਂਦਾ। ਹੁਣ ਉੱਥੇ ਪਤਾ ਲੱਗਿਆ ਵੀ ਡਾਕ ਚੋਰੀ ਕੀਤੀ ਹੈ ਪੰਜਾਬੀਆਂ ਨੇ, 8 ਜਾਣੇ ਗ੍ਰਿਫਤਾਰ ਹੋਏ ਆ ਔਰ 4 ਲੱਖ ਡਾਲਰ ਕੈਨੇਡੀਅਨ ਜਿਹੜੀ ਉਹਦੀ ਕੀਮਤ ਹੈ ਔਰ 450 ਤੋਂ ਵੱਧ ਕ੍ਰੈਡਿਟ ਕਾਰਡ ਔਰ ਉਹਦੇ ਵਿੱਚ ਚੈੱਕ ਜਿਹੜੇ ਪਾਏ ਗਏ ਆ। ਤੇ ਹੁਣ ਪਤਾ ਲੱਗਿਆ ਵੀ ਕੈਨੇਡੀਅਨ ਗਵਰਨਮੈਂਟ ਹੈ ਜਿਹੜੀ ਉਹ ਡਿਪੋਰਟ ਕਰ ਰਹੀ ਹੈ ਇਹਨਾਂ ਨੂੰ। ਫਿਰ ਉੱਥੇ ਜਾ ਕੇ ਹੁਣ ਪਿੰਡ ਦੇ ਵਿੱਚ ਕੀ ਕਹਿਣਗੇ ਵੀ ਇਹ ਡਾਕ ਚੋਰ ਵਾਲੇ ਆ ਗਏ, ਉੱਥੋਂ ਡਿਪੋਰਟ ਹੋ ਗਏ।
ਬਿਲਕੁਲ ਪ੍ਰਦੀਪ, ਕੈਨੇਡਾ ਦੇ ਵਿੱਚ ਹਰ ਰੋਜ਼ ਦੇਖੋ ਇਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਕਿਤੇ ਏਅਰਪੋਰਟ ਤੋਂ ਪੰਜਾਬੀਆਂ ਨੇ ਸੋਨਾ ਚੋਰੀ ਕਰ ਲਿਆ, ਕਿਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਕੋਈ ਹੋਰ ਪੰਗੇ ਦੇ ਵਿੱਚ ਆ ਗਏ, ਕਿਤੇ ਗੋਲੀਆਂ ਚਲਾਤੀਆਂ, ਕਿਤੇ ਫਰੌਤੀਆਂ ਮੰਗ ਲਈਆਂ। ਸੋ ਆਹ ਹੁਣ ਨਵਾਂ ਹੀ ਜਿਵੇਂ ਕਹਿੰਦਾ ਵੀ ਕੰਮ ਦੇਖਣ ਨੂੰ ਮਿਲਿਆ ਵੀ ਕੈਨੇਡਾ ਦੇ ਵਿੱਚ ਇਹ ਜਿਹੜੇ ਚਾਰ ਨੌਜਵਾਨ ਸੀ, ਇਹ ਬਿਜ਼ਨਸਾਂ ਦੇ ਵਿੱਚ ਜਾਂਦੇ ਸੀ, ਘਰਾਂ ਦੇ ਵਿੱਚ ਜਾਂਦੇ ਸੀ, ਜਿਹੜੇ ਮੇਲ ਵਾਲੇ ਬਕਸੇ ਸੀ ਉਹ ਉਹਨਾਂ ਨੂੰ ਤੋੜ ਕੇ ਉਹਨਾਂ ਦੇ ਵਿੱਚੋਂ ਲੋਕਾਂ ਦੇ ਕ੍ਰੈਡਿਟ ਕਾਰਡ, ਲੋਕਾਂ ਦੇ ਹੋਰ ਜੇ ਫਾਈਨੈਂਸ਼ੀਅਲ ਚੈੱਕਸ ਵਗੈਰਾ ਜਾਂ ਜੋ ਵੀ ਗਿਫਟ ਵਗੈਰਾ ਕੋਈ ਆਉਂਦੇ ਸੀ, ਉਹਨਾਂ ਨੂੰ ਇਹ ਕੱਢ ਲੈਂਦੇ ਸੀਗੇ। ਤੇ ਹੌਲੀ ਹੌਲੀ ਫਿਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤੇ ਇਹਦੇ ਵਿੱਚ ਆਪਣਾ ਆਲਮੋਸਟ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਸੁਮਨਪ੍ਰੀਤ ਸਿੰਘ, ਜਸ਼ਨਦੀਪ ਜਟਾਣਾ, ਜਸ਼ਨਪ੍ਰੀਤ ਸਿੰਘ, ਰਾਜਵੀਰ ਸਿੰਘ ਤੇ ਗੁਰਪ੍ਰੀਤ ਚੱਠਾ, ਹਰਮਨ ਸਿੰਘ, ਇੱਕ ਹੋਰ ਹਰਮਨ ਸਿੰਘ ਤੇ ਉਪਿੰਦਰਜੀਤ ਸਿੰਘ। ਤੁਸੀਂ ਦੇਖੋ ਵੀ ਕਿੱਦਾਂ ਦੇ ਤੁਸੀਂ ਕੰਮ ਕਰਨ ਲੱਗੇ ਹੋਏ ਹੋ। ਜੇ ਤੁਹਾਨੂੰ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਇੱਥੋਂ ਦੀਆਂ ਸਰਕਾਰਾਂ ਸਹੂਲਤਾਂ ਦਿੰਦੀਆਂ ਤੇ ਫਿਰ ਜਿਵੇਂ ਕਹਿੰਦੇ ਆਪਾਂ ਪੁੱਠੇ ਸਿੱਧੇ ਕੰਮ ਕਰਦੇ ਹੈਗੇ ਆ, ਫਿਰ ਆਪਾਂ ਕਹਿੰਦੇ ਆ ਸਾਨੂੰ ਡਿਪੋਰਟ ਕਰਤਾ। ਫਿਰ ਡਿਪੋਰਟ ਤੋਂ ਪਿੱਛੋਂ ਫਿਰ ਅਗਲੇ ਜਿਹੜੇ ਆਪਣੇ ਵਰਗੇ ਭੋਲੇ ਭਾਲੇ ਸਿੱਧੇ ਸਾਧੇ ਲੋਕ ਆ, ਉਹਨਾਂ ਦੇ ਉੱਤੇ ਸਕੰਜੇ ਕੱਸੇ ਜਾਂਦੇ ਹੈਗੇ ਆ। ਫਿਰ ਹੀ ਇਦਾਂ ਦੇ ਜਿਹੜੇ ਕਾਨੂੰਨ ਲਾ ਬਣਦੇ ਹੈਗੇ ਆ। ਤੇ ਅੱਜ ਕੱਲ ਜਿਹੜੀ ਹੁਣ ਉੱਥੇ ਸਿਚੁਏਸ਼ਨ ਚੱਲ ਰਹੀ ਹੈਗੀ ਆ, ਉਹ ਤੁਹਾਨੂੰ ਪਤਾ ਹੀ ਆ ਵੀ ਗੈਂਗਸਟਰਾਂ ਨੂੰ ਚਾਹੇ ਲੱਖ ਅੱਤਵਾਦੀ ਸੰਗਠਨ ਐਲਾਨ ਦਿੱਤਾ ਗਿਆ, ਪਰ ਜੋ ਉੱਥੇ ਚੱਲ ਰਿਹਾ ਉਹ ਆਪਣੇ ਸਾਹਮਣੇ ਹੀ ਆ।
ਬਿਲਕੁਲ, ਉੱਥੇ ਕਪਿਲ ਸ਼ਰਮਾ ਦੇ ਪਤਾ ਲੱਗਿਆ ਫਿਰ ਗੋਲੀਆਂ ਚੱਲ ਗਈਆਂ ਹਨਾ ਤੀਜੀ ਵਾਰੀ।
ਮੈਂ ਤਾਂ ਯਾਰ ਇਸ ਗੱਲ ਤੇ ਹੈਰਾਨ ਆ ਵੀ ਖਾਸ ਕਰਕੇ ਜਦੋਂ ਦਾ ਪ੍ਰਦੀਪ ਭਾਈ ਇਹਨਾਂ ਨੇ ਅੱਤਵਾਦੀ ਸੰਗਠਨ ਐਲਾਨਿਆ ਹੈਗਾ ਆਪਣੇ ਇਹ ਗੈਂਗ ਨੂੰ, ਉਦੋਂ ਬਾਅਦ ਦੇ ਵਿੱਚ ਸਮਾਂ ਹਰ ਰੋਜ਼ ਫੇਰ ਗੋਲੀਆਂ, ਸਰੀ ਥਾਣੇ ਦੇ ਉੱਤੇ ਗੋਲੀਆਂ। ਇੱਕ ਸਾਡਾ ਉੱਥੇ ਮਿੱਤਰ ਸੀਗਾ ਜਿਹਦਾ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਬਿਜ਼ਨਸ ਸੀਗਾ, ਉਹ ਤੋਂ ਜਿਵੇਂ ਕਹਿ ਲਾ ਵੀ 3 ਮਿਲੀਅਨ ਡਾਲਰ ਦੀ ਫਰੌਤੀ ਮੰਗੀ ਗਈ ਤੇ ਫੇਰ ਉਹ ਜਿਵੇਂ ਕਹਿ ਲਾ ਵੀ ਉਹਦੇ ਆਫਿਸ ਦੇ ਉੱਤੇ ਆ ਕੇ ਗੋਲੀਆਂ ਚਲਾਈਆਂ ਗਈਆਂ। ਲੱਕਲੀ ਉਸ ਸਮੇਂ ਆਫਿਸ ਦੇ ਵਿੱਚ ਕੋਈ ਹੈ ਨਹੀਂ ਸੀ। ਹੁਣ ਉਹ ਮਹੀਨਾ ਹੋ ਗਿਆ ਕੰਮ ਤੇ ਨਹੀਂ ਗਿਆ ਤੇ ਘਰੇ ਵੀ ਦੋ ਚਾਰ ਮੁੰਡੇ ਨਾਲ ਰੱਖਦਾ, ਜਾਗਦੇ ਰਹਿੰਦੇ ਆ, ਪਹਿਰੇ ਲੱਗਦੇ ਆ, ਵੀ ਕਿੰਨੀ ਲਾਈਫ ਹਾਰਡ ਕੀਤੀ ਹੋਈ ਆ। ਹੁਣ ਜਿਹੜਾ ਕਪਿਲ ਸ਼ਰਮੇ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ, ਇਹਦੇ ਵਿੱਚ ਵੀ ਕੋਈ ਗੋਲਡੀ ਢਿੱਲੋਂ ਤੇ ਕੋਈ ਕੁਲਦੀਪ, ਇਹ ਦੋ ਬੰਦੇ ਆ ਜਿਹੜੇ ਜਿਵੇਂ ਕਹਿੰਦਾ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਆਪਦੇ ਆਪ ਨੂੰ ਦੱਸਦੇ ਆ, ਉਹਨਾਂ ਨੇ ਇਹਦੀ ਜ਼ਿੰਮੇਵਾਰੀ ਲਈ ਆ। ਪਤਾ ਨਹੀਂ ਉੱਥੋਂ ਦੀ ਪੁਲਿਸ ਕੀ ਕਰ ਰਹੀ ਆ ਜਾਂ ਇਹ ਕਿਉਂ ਇਸ ਤਰੀਕੇ ਦਣ ਦਣਾਉਂਦੇ ਫਿਰਦੇ ਆ। It's very sad situation.
ਬਿਲਕੁਲ ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਕੈਲੀਫੋਰਨੀਆ ਦੇ ਵਿੱਚ SB 509 ਜਿਹੜਾ ਬਿੱਲ ਆ ਉਹ ਵੀਟੋ ਹੋ ਗਿਆ, ਯਾਨੀ ਕਿ ਪਾਸ ਨਹੀਂ ਹੋਇਆ, ਹਨਾ। ਬਹੁਤ ਕੋਸ਼ਿਸ਼ ਕੀਤੀ ਸੀ, ਖਾਸ ਤੌਰ ਤੇ ਜਸਮੀਤ ਕੌਰ ਬੈਂਸ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਪੰਜਾਬੀ ਕਮਿਊਨਿਟੀ ਨੇ ਕਾਲਾਂ ਕਰਕੇ, ਈਮੇਲਾਂ ਕਰਕੇ ਬਹੁਤ ਕੋਸ਼ਿਸ਼ ਕੀਤੀ ਸੀ ਵੀ ਇਹ ਬਿੱਲ ਜਿਹੜਾ ਪਾਸ ਹੋ ਜੇ। ਪਹਿਲਾਂ ਤਾਂ ਦੱਸਿਓ ਵੀ SB 509 ਹੈ ਕੀ, ਇਹਦਾ ਕੀ ਇਫੈਕਟ ਪੈਣਾ ਸੀ ਤੇ ਹੁਣ ਜੇ ਵੀਟੋ ਹੋ ਗਿਆ ਤਾਂ ਇਹਦਾ ਕੀ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪੰਜਾਬੀ ਕਮਿਊਨਿਟੀ ਇਹਨੂੰ ਪਾਸ ਕਰਾਉਣਾ ਚਾਹੁੰਦੀ ਸੀ ਤੇ ਕੁਝ ਹਿੰਦੂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਵਿਰੋਧ ਕੀਤਾ ਸੀ ਵੀ ਇਹ ਪਾਸ ਨਹੀਂ ਹੋਣਾ ਚਾਹੀਦਾ।
ਇਹ ਬਿੱਲ ਨਾ ਦੋ ਵਾਰੀ ਅਸੈਂਬਲੀ ਦੇ ਵਿੱਚ ਲਿਆਂਦਾ ਜਾ ਚੁੱਕਿਆ। ਇੱਕ ਵਾਰੀ ਤਾਂ ਡਾਕਟਰ ਜਸਮੀਤ ਕੌਰ ਬੈਂਸ, ਜਿਹੜੇ ਦਿੱਲੀ ਤੋਂ ਅਸੈਂਬਲੀ ਵੂਮਨ ਆ, ਉਹ ਲੈ ਕੇ ਆਏ ਸੀ। ਉਦੋਂ ਇਹ ਥੱਲੜੇ ਸੈਕਸ਼ਨ ਦੇ ਵਿੱਚ ਹੀ ਫੇਲ ਹੋ ਗਿਆ ਸੀਗਾ। ਉਸ ਤੋਂ ਬਾਅਦ ਡਾਕਟਰ ਜਸਮੀਤ ਕੌਰ ਦੇ ਨਾਲ ਰਲ ਕੇ ਇੱਕ ਹੋਰ ਅਸੈਂਬਲੀ ਵੂਮਨ, ਉਹਨਾਂ ਨੇ ਦੁਬਾਰਾ ਤੋਂ ਇਹ ਬਿੱਲ ਲੈ ਕੇ ਆਂਦਾ ਸੀ। ਇੱਕ ਸਾਲ ਤੋਂ ਵਧੇਰੇ ਦਾ ਸਮਾਂ ਹੋ ਗਿਆ, ਇਹਦੇ ਉੱਤੇ ਲਗਾਤਾਰ ਕੰਮ ਹੋ ਰਿਹਾ ਸੀਗਾ। ਇਹ ਅਸੈਂਬਲੀ ਚੋਂ ਪਾਸ ਹੋ ਗਿਆ ਸੀ, ਕੈਲੀਫੋਰਨੀਆ ਸੈਨੇਟ ਦੇ ਵਿੱਚੋਂ ਪਾਸ ਹੋ ਗਿਆ ਸੀਗਾ ਤੇ ਹੁਣ ਇਹ ਡੈਸਕ ਦੇ ਉੱਤੇ ਪਿਆ ਸੀਗਾ ਗਵਰਨਰ ਦੇ ਵੀ ਸਾਈਨ ਕਰੂਗਾ ਉਹ। ਇਹ ਬਿੱਲ ਦੇ ਵਿੱਚ ਕੁਝ ਵੀ ਨਹੀਂ ਹੈਗਾ। ਬਿੱਲ ਦੇ ਵਿੱਚ ਸਿਰਫ ਇੰਨੀ ਗੱਲ ਆ ਵੀ ਜਿਵੇਂ ਆਪਣਾ ਨਿੱਝਰ ਸਾਹਿਬ ਕੈਨੇਡਾ ਦੇ ਵਿੱਚ ਮਾਰੇ ਗਏ ਸੀ ਤੇ ਉਹਦੀ ਮਾਰਨ ਦੀ ਜਿਹੜੀ ਸਾਜ਼ਿਸ਼ ਸੀ ਉਹ ਪਤਾ ਲੱਗਦਾ ਸੀ ਵੀ ਇੰਡੀਆ ਤੋਂ ਰਚੀ ਗਈ ਆ। ਇਸੇ ਤਰੀਕੇ ਨਾਲ ਆਪਣੇ ਕੈਲੀਫੋਰਨੀਆ ਦੇ ਵਿੱਚ ਇੱਕ ਦੋ ਬੰਦਿਆਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ ਤੇ ਉਹਨਾਂ ਦੇ ਵਿੱਚ ਵੀ ਇੰਡੀਅਨ ਗਵਰਨਮੈਂਟ ਦਾ ਨਾਂ ਆਉਂਦਾ ਸੀ। ਇਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿ ਦਿੰਦੇ ਹੈਗੇ ਆ ਵੀ ਜਦੋਂ ਇੰਟਰਨੈਸ਼ਨਲ ਪੱਧਰ ਤੇ ਕੋਈ ਗਵਰਨਮੈਂਟ ਇਨਵੋਲਵ ਹੋ ਕੇ ਵਿਦੇਸ਼ਾਂ ਦੇ ਵਿੱਚ ਵੱਸਦੇ ਆਪਦੇ ਸ਼ਹਿਰੀਆਂ ਦੇ ਉੱਤੇ ਜਾਂ ਉੱਥੋਂ ਦੇ ਸ਼ਹਿਰੀਆਂ ਦੇ ਉੱਤੇ ਉਹ ਕੋਈ ਇਦਾਂ ਦਾ ਪ੍ਰੈਸ਼ਰ ਪਾਉਣ ਵੀ ਜਿਵੇਂ ਹੁਣ ਆਪਾਂ ਕਈ ਵਾਰੀ ਕੋਈ ਇੱਥੇ ਗੱਲ ਕਰਦੇ ਆ ਵੀ ਯਾਰ ਆਪਾਂ ਇੰਡੀਆ ਏਅਰਪੋਰਟ ਤੇ ਜਾਣਾ, ਕੋਈ ਪੰਗਾ ਹੀ ਨਾ ਪੈ ਜੇ ਉੱਥੇ, ਆਪਾਂ ਕਾਹਨੂੰ ਇਹਦੇ ਵਿੱਚ ਇਨਵੋਲਵ ਹੋਣਾ, ਵੀ ਉਹ ਸਾਰੀਆਂ ਚੀਜ਼ਾਂ ਤੋਂ ਇੱਥੋਂ ਦੀ ਗਵਰਨਮੈਂਟ ਨੂੰ ਜਾਣੂ ਕਰਵਾਇਆ ਜਾਵੇ। ਉਸ ਤੋਂ ਬਾਅਦ ਦੇ ਵਿੱਚ ਲੋਕਲ ਪੁਲਿਸ ਨੂੰ ਟ੍ਰੇਨਿੰਗ ਦਿੱਤੀ ਜਾਵੇ ਵੀ ਜੇ ਕੋਈ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੇਸ ਆਉਂਦਾ ਤੁਸੀਂ ਉਹਨੂੰ ਨਜਿੱਠਣਾ ਕਿਵੇਂ ਆ, ਕਿਉਂਕਿ ਹਾਲ ਤੱਕ ਤਾਂ ਇੱਥੇ ਇਹ ਨਹੀਂ ਪਤਾ ਵੀ ਇਹ ਹੁੰਦਾ ਕੀ ਹੈ ਤੇ ਇਹਨੂੰ ਕਿਸ ਤਰੀਕੇ ਨਾਲ ਟੈਕਲ ਕਰਨਾ। ਉਹ ਸਿਰਫ ਇੰਨਾ ਹੀ ਸੀ। ਪਰ ਹਿੰਦੂ ਜਥੇਬੰਦੀਆਂ ਜਿੰਨੀਆਂ ਸੀਗੀਆਂ ਉਹਨਾਂ ਨੇ ਵੱਡੀ ਪੱਧਰ ਤੇ ਗਵਰਨਰ ਨੂੰ ਚਿੱਠੀਆਂ ਲਿਖੀਆਂ, ਉਹਨਾਂ ਤੱਕ ਪਹੁੰਚ ਬਣਾਈ ਤੇ ਜਿਹਦਾ ਕਰਕੇ ਗਵਰਨਰ ਨੇ ਇਹਨੂੰ ਹੁਣ ਵੀਟੋ ਕਰ ਦਿੱਤਾ ਤੇ ਹੁਣ ਇਹ ਜਿਹੜਾ ਬਿੱਲ ਆ ਉਹ ਵਿੱਚ ਵਿਚਾਲੇ ਰਹਿ ਗਿਆ। ਹੁਣ ਜਿਹੜਾ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਚੱਲ ਰਿਹਾ ਸੀਗਾ ਵੀ ਇੱਥੋਂ ਦੀ ਪੁਲਿਸ ਨੂੰ ਟ੍ਰੇਨਿੰਗ ਦੇ ਕੇ ਵੀ ਕਿਸ ਤਰੀਕੇ ਨਾਲ ਅੱਗੇ ਆਪਾਂ ਤੋਰਨਾ ਹੈਗਾ, ਉਹ 5 ਲੱਖ ਦਾ ਖਰਚਾ ਸੀਗਾ ਸਟੇਟ ਵਾਸਤੇ, ਕੋਈ ਬਹੁਤਾ ਜ਼ਿਆਦਾ ਨਹੀਂ ਹੁੰਦਾ, ਪਰ ਉਹ ਗਵਰਨਰ ਨੇ ਵੀਟੋ ਕਰਤਾ ਤੇ ਹੁਣ ਗੱਲ ਉੱਥੇ ਦੀ ਉੱਥੇ ਫੇਰ ਰਹਿ ਗਈ ਹੈ।
ਕੀ ਨੁਕਸਾਨ ਕੀ ਹੋਏਗਾ ਇਹਦਾ ਹੁਣ?
ਨਹੀਂ, ਨੁਕਸਾਨ ਤਾਂ ਇਹਦਾ ਜਿਵੇਂ ਪਹਿਲਾਂ ਜ਼ਿੰਦਗੀ ਚੱਲੀ ਜਾਂਦੀ ਸੀ ਉਵੇਂ ਹੀ ਚੱਲੀ ਜਾਣੀ ਹੈਗੀ ਆ, ਪਰ ਫਿਰ ਵੀ ਜਿਹੜੇ ਲੋਕਾਂ ਨੂੰ ਜਿਵੇਂ ਧਮਕੀਆਂ ਵਗੈਰਾ ਆਉਂਦੀਆਂ ਜਾਂ ਜਿਹੜੇ ਲੋਕਾਂ ਨੂੰ ਇੱਥੇ ਡਰ ਹੈਗਾ ਵੀ ਸਾਨੂੰ ਕਿਤੇ ਬਾਹਰ ਦੀਆਂ ਗੌਰਮੈਂਟਾਂ ਮਾਰ ਨਾ ਦੇਣ, ਜਿਵੇਂ ਆਪਾਂ ਪਿਛਲੇ ਸਮੇਂ ਦੇ ਵਿੱਚ ਸੁਣਿਆ ਵੀ ਇਰਾਨ ਦੇ ਗਵਰਨਮੈਂਟ ਵੀ ਆਪਦੇ ਜਿਹੜੇ ਇੱਥੋਂ ਦੇ ਲੋਕ ਹੈਗੇ ਆ ਉਹਨਾਂ ਉੱਤੇ ਹਮਲੇ ਕਰਦੀ ਆ, ਇਜ਼ਰਾਈਲ ਵਾਲੇ ਵੀ ਇੱਥੇ ਹਮਲੇ ਕਰਦੇ ਆ, ਜਾਂ ਜਿਵੇਂ ਕਹਿੰਦਾ ਵੀ ਚਾਈਨਾ ਤੋਂ ਵੀ ਇੱਦਾਂ ਦੀਆਂ ਗੱਲਾਂ ਆਈਆਂ, ਇੰਡੀਆ ਤੋਂ ਵੀ ਆਈਆਂ। ਉਹ ਪਹਿਲਾਂ ਇਹ ਸੀ ਵੀ ਸ਼ਾਇਦ ਜੇ ਇਹ ਪਾਸ ਹੋ ਜਾਂਦਾ ਬਿੱਲ ਤਾਂ ਕੈਲੀਫੋਰਨੀਆ ਦੀ ਪੁਲਿਸ ਨੂੰ ਟ੍ਰੇਨਿੰਗ ਦੇ ਕੇ ਇਹ ਇੱਦਾਂ ਦੀਆਂ ਹੋਰ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਸੀਗਾ। ਤੇ ਹੁਣ ਜਿਹੜੀਆਂ ਉਹ ਘਟਨਾਵਾਂ ਹੈਗੀਆਂ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਬਹੁਤਾ ਲਿਆ ਜਾਊਗਾ, ਤੇ ਜਿਹਦਾ ਕਰਕੇ ਸਿੱਖਾਂ ਨੂੰ ਐਂ ਲੱਗਦਾ ਵੀ ਅਸੀਂ ਇਹਦੇ ਵਿਕਟਮ ਜ਼ਿਆਦੇ ਹੈਗੇ ਆ ਤੇ ਵੀ ਸਾਨੂੰ ਇੱਕ ਤਰ੍ਹਾਂ ਦੇ ਨਾਲ ਇਨਸਿਕਿਉਰਿਟੀ ਫੀਲ ਹੁੰਦੀ ਹੈਗੀ ਆ। ਤੇ ਹੁਣ ਜਿਵੇਂ ਕਹਿੰਦਾ ਵੀ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਵੀ ਆਪਣੇ ਲੀਡਰ ਕੀ ਸਿਰ ਜੋੜ ਕੇ ਬਹਿੰਦੇ ਆ ਜਾਂ ਫੇਰ ਉਹੀ ਕੁਛ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਹੈਗੇ ਆ। ਤੇ ਇਹ ਹੁਣ ਇੱਕ ਵਾਰੀ ਤਾਂ ਵੀਟੋ ਕਰ ਦਿੱਤਾ ਗਿਆ।
ਬਿਲਕੁਲ, ਕੀ ਲੱਗਦਾ ਨੀਟੇ ਵੀਰ ਤੁਹਾਨੂੰ, ਕਿਉਂਕਿ ਜਿਵੇਂ ਆਪਾਂ ਗੱਲ ਕੀਤੀ ਆ ਵੀ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ ਕਿਉਂਕਿ ਇਹ ਬਿੱਲ ਸਿੱਖਾਂ ਵੱਲੋਂ ਲਿਆਂਦਾ ਗਿਆ ਸੀਗਾ, ਇਸ ਕਰਕੇ ਸਿੱਖ ਜਿਹੜੇ ਸੀ ਉਹ ਚਾਹੁੰਦੇ ਸੀ ਇਹ ਬਿੱਲ ਪਾਸ ਹੋ ਜੇ, ਹਨਾ। ਪਰ ਸਾਡੀ ਸਿੱਖ ਕਮਿਊਨਿਟੀ ਆ ਜਿਹੜੀ, ਉਹ ਲੀਡਰਾਂ ਤੱਕ ਉਸ ਤਰ੍ਹਾਂ ਹਜੇ ਤੱਕ, ਉਹ ਗਵਰਨਰ ਲੈਵਲ ਤੱਕ ਹਜੇ ਤੱਕ ਆਪਣੀ ਅਪਰੋਚ ਕਿਉਂ ਨਹੀਂ ਉਸ ਲੈਵਲ ਤੇ ਬਣਾ ਪਾਈ ਵੀ ਜੇ ਹਿੰਦੂ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ ਤਾਂ ਉਹਨਾਂ ਦੀ ਮੰਨੀ ਗਈ ਤੇ ਆਪਣੇ ਜਿਹੜਾ ਜਿਨ੍ਹਾਂ ਨੇ ਬਿੱਲ ਲਿਆਂਦਾ ਸੀ ਉਹ ਪਾਸ ਨਹੀਂ ਹੋਇਆ, ਹਨਾ? ਕੀ ਲੱਗਦਾ ਵੀ ਸਾਡੀ ਜਿਹੜੀ ਖਾਸ ਕਰਕੇ ਸਾਡੀ ਜਿਹੜੀ ਸਿੱਖ ਲੀਡਰਸ਼ਿਪ ਆ ਇੱਥੇ, ਉਹ ਜ਼ਿਆਦਾਤਰ ਗੁਰਦੁਆਰਾ ਕਮੇਟੀਆਂ ਦੇ ਵਿੱਚ ਉਲਝ ਕੇ ਰਹਿ ਗਈ, ਜਿਹਦੇ ਕਰਕੇ ਉਹਨਾਂ ਦੀ ਅਪਰੋਚ ਆ ਜਿਹੜੀ ਇੱਥੋਂ ਦੇ ਲੀਡਰਾਂ ਤੱਕ, ਇੱਥੋਂ ਦੇ ਅਮਰੀਕਨ ਆਫੀਸ਼ੀਅਲ ਤੱਕ ਉਸ ਲੈਵਲ ਤੱਕ ਪਹੁੰਚ ਨਹੀਂ ਸਕੀ। ਅਸੀਂ ਉਹਨਾਂ ਦੇ ਲਈ ਉਸ ਲੈਵਲ ਤੱਕ ਫੰਡ ਰੇਜ਼ ਨਹੀਂ ਕਰ ਸਕੇ, ਉਹਨਾਂ ਦੀਆਂ ਵੋਟਾਂ ਦੇ ਵਿੱਚ ਉਸ ਲੈਵਲ ਤੱਕ ਭਾਗ ਨਹੀਂ ਲੈ ਸਕੇ, ਉਹਨਾਂ ਨੂੰ ਆਪਦੀ ਵੋਟ ਸ਼ਕਤੀ ਨਹੀਂ ਵਿਖਾ ਸਕੇ, ਜਿਹਦੇ ਕਰਕੇ ਸਾਡੀ ਸੁਣਵਾਈ ਉਸ ਲੈਵਲ ਤੱਕ ਨਹੀਂ ਹੋਈ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ, ਕਿਉਂਕਿ ਅਸੀਂ ਜਿਹੜੇ ਪੰਜਾਬੀ ਲੋਕ ਆ ਨਾ, ਬੇਸਿਕਲੀ ਗੁਰਦੁਆਰਿਆਂ ਦੀ ਸਿਆਸਤ ਜਾਂ ਕਬੱਡੀਆਂ ਦੇ ਟੂਰਨਾਮੈਂਟਾਂ ਦੇ ਉੱਤੇ ਚੌਧਰਾਂ ਚਮਕਾਉਣੀਆਂ ਜਾਂ ਫਿਰ ਉੱਥੇ ਜਿਵੇਂ ਕਹਿੰਦੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ, ਲੜਾਈਆਂ ਕਰਨੀਆਂ, ਇੱਥੋਂ ਤੱਕ ਹੀ ਸੀਮਿਤ ਰਹਿ ਗਏ ਆ। ਜੇ ਆਪਾਂ ਕਹੀਏ ਨਾ ਵੀ ਆਪਣੀ ਬਹੁਤ ਸਾਰੀ ਪਹੁੰਚ ਉੱਪਰਲੇ ਬੰਦਿਆਂ ਤੱਕ ਹੈਗੀ ਆ, ਮੈਨੂੰ ਨਹੀਂ ਲੱਗਦਾ ਵੀ ਆਪਣੇ ਕਿਸੇ ਬੰਦੇ ਨੇ ਕਿਸੇ ਸ਼ਹਿਰ ਦੇ ਮੇਅਰ ਤੋਂ ਜਾਂ ਕਿਸੇ ਸ਼ਹਿਰ ਦੇ ਅਸੈਂਬਲੀਮੈਨ ਤੋਂ, ਕਿਸੇ ਜਿਵੇਂ ਕਹਿੰਦਾ ਵੀ ਵੱਡੇ ਕਿਸੇ ਜਿਵੇਂ ਕਹਿੰਦਾ ਪੋਲੀਟੀਕਲ ਲੀਡਰ ਤੋਂ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਪਵਾਇਆ ਹੋਵੇ। ਤੇ ਦੂਸਰੇ ਪਾਸੇ ਜਿਹੜੇ ਹਿੰਦੂ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਸੈਂਟਾ ਕਲੈਰਾ ਦੇ ਜਿਵੇਂ ਕਹਿੰਦਾ ਵੀ ਮੇਅਰ ਤੋਂ ਜਾਂ ਉੱਥੋਂ ਦੇ ਜਿਹੜੇ ਹੋਰ ਪੋਲੀਟੀਕਲ ਲੀਡਰ ਸੀ ਉਹਨਾਂ ਨੂੰ ਚਿੱਠੀਆਂ ਲਿਖਵਾਈਆਂ ਹੈਗੀਆਂ। ਤੇ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਸਿਰ ਜੋੜ ਕੇ ਸੋਚਣ ਦੀ ਲੋੜ ਹੈਗੀ ਆ ਵੀ ਅਸੀਂ ਫੇਸਬੁੱਕਾਂ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਬਜਾਏ ਜਾਂ ਗੁਰਦੁਆਰਿਆਂ ਦੇ ਵਿੱਚ ਇਲੈਕਸ਼ਨਾਂ ਕਰਵਾ ਕੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਬਜਾਏ ਇਸ ਪਾਸੇ ਵੱਲ ਧਿਆਨ ਦਈਏ ਵੀ ਇਹ ਤਾਂ ਦੇਖੋ ਚਲੋ ਛੋਟੀ ਗੱਲ ਸੀਗੀ, ਇਹਦਾ ਕੋਈ ਬਹੁਤਾ ਵੱਡਾ ਨੁਕਸਾਨ ਵੀ ਹੈ ਨਹੀਂ ਸੀ ਕਿਸੇ ਨੂੰ, ਤੇ ਨਾ ਹੀ ਇਹਦੇ ਪਾਸ ਹੋਣ ਨਾਲ ਕਿਸੇ ਨੂੰ ਹੋਰ ਜਿਵੇਂ ਹਿੰਦੂਆਂ ਨੂੰ ਕੋਈ ਨੁਕਸਾਨ ਹੋਣ ਲੱਗਾ ਸੀਗਾ, ਤੇ ਨਾ ਹੀ ਇਕੱਲੇ ਸਿੱਖਾਂ ਨੂੰ ਇਹਦਾ ਫਾਇਦਾ ਹੋਣ ਲੱਗਾ ਸੀ। ਇਹਦਾ ਸਾਰੀ ਇੰਟਰਨੈਸ਼ਨਲ ਕਮਿਊਨਿਟੀ ਵਾਸਤੇ ਇੱਕ ਤਰ੍ਹਾਂ ਦੀ ਸਿਕਿਉਰਿਟੀ ਦਾ ਕਵਚ ਸੀਗਾ, ਜਿਹਨੂੰ ਆਪਣੇ ਨਹੀਂ ਆਪਾਂ ਸਹੀ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾ ਸਕੇ। ਤੇ ਇਹਦੇ ਵਾਸਤੇ ਜ਼ਰੂਰ ਸਿਰ ਜੜ ਕੇ ਬੈਠ ਕੇ ਜੋੜਨ ਦੀ ਲੋੜ ਹੈਗੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅੱਗੇ ਬਿੱਲ ਨੂੰ ਕਿਵੇਂ ਲਿਜਾਇਆ ਜਾਵੇ, ਤਾਂ ਕਿ ਅਸੀਂ ਆਪਣੀ ਪੂਰੀ ਸ਼ਕਤੀ ਦੇ ਨਾਲ ਜ਼ੋਰ ਲਾ ਕੇ ਗਵਰਨਰ ਤੱਕ ਪ੍ਰੈਸ਼ਰ ਪਾ ਸਕੀਏ।
ਬਿਲਕੁਲ। ਆਪਾਂ ਹੁਣ ਅਗਲੀ ਖਬਰ ਤੇ ਚੱਲੀਏ। ਪਤਾ ਲੱਗਿਆ ਵੀ ਟਰੰਪ ਹੋਣਾਂ ਨੂੰ ਨੋਬਲ ਪੁਰਸਕਾਰ ਮਿਲਦੇ ਮਿਲਦੇ ਰਹਿ ਗਿਆ। ਉਹਨਾਂ ਨੇ ਆਪ ਵੀ ਕਿਹਾ ਸੀ ਵੀ ਮੈਨੂੰ ਨੋਬਲ ਪੁਰਸਕਾਰ ਮਿਲਣਾ ਚਾਹੀਦਾ, ਮੈਂ ਕਿੰਨੀਆਂ ਜੰਗਾਂ ਰੁਕਵਾਤੀਆਂ, ਕਿੰਨੀ ਜਗ੍ਹਾ ਤੇ ਮੈਂ ਜੰਗਬੰਦੀ ਕਰਾਤੀ, ਹਨਾ, ਤੇ ਪਰ ਉਹਨਾਂ ਨੂੰ ਨੋਬਲ ਪੁਰਸਕਾਰ ਨਹੀਂ ਮਿਲਿਆ। ਕਿਹਨੂੰ ਮਿਲਿਆ ਤੇ ਟਰੰਪ ਹੋਣਾਂ ਨੂੰ ਕਿਉਂ ਨਹੀਂ ਮਿਲਿਆ, ਇਹ ਖਬਰ ਤੇ ਚਾਨਣਾ ਪਾਇਓ।
ਦੇਖੋ, ਕਈ ਵਾਰੀ ਬੰਦਾ ਨਹੀਂ ਹੁੰਦਾ ਵੀ ਆਪ ਹੀ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦਾ ਵੀ ਮੈਂ ਹੀ ਸਭ ਤੋਂ ਚੰਗਾ ਤੇ ਮੈਨੂੰ ਹੀ ਇਹ ਚੀਜ਼ ਮਿਲਣੀ ਚਾਹੀਦੀ ਹੁੰਦੀ ਆ। ਤੇ ਹਾਲਾਂਕਿ ਹੁਣ ਤੱਕ ਅਮਰੀਕਾ ਦੇ ਤਿੰਨ ਪ੍ਰੈਜ਼ੀਡੈਂਟਾਂ ਨੂੰ ਇਹ ਨੋਬਲ ਪੁਰਸਕਾਰ ਮਿਲ ਚੁੱਕਿਆ ਹੈਗਾ, ਜਿਹਦੇ 'ਚ ਓਬਾਮਾ ਦਾ ਨਾਮ ਵੀ ਆਉਂਦਾ ਹੈਗਾ।
ਹੂੰ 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 ਹੂੰ
ਤੇ ਪਰ ਪ੍ਰੈਜ਼ੀਡੈਂਟ ਟਰੰਪ ਦੀ ਪੂਰੀ ਕੋਸ਼ਿਸ਼ ਸੀਗੀ ਵੀ ਮੈਂ ਵੀ ਇਹ ਨੋਬਲ ਪੁਰਸਕਾਰ ਲਵਾਂ ਤੇ ਲੋਕਾਂ ਦੇ ਵਿੱਚ ਮੇਰਾ ਨਾਂ ਹੋਵੇ ਵੀ ਪ੍ਰੈਜ਼ੀਡੈਂਟ ਟਰੰਪ ਸ਼ਾਂਤੀ ਦੇ ਹਾਮੀ ਆ, ਇਹਨਾਂ ਨੇ ਇੰਨੀਆਂ ਜੰਗਾਂ ਰੁਕਵਾਈਆਂ, ਜਿਹਦਾ ਕਰਕੇ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ ਹੈਗਾ।
ਹੂੰ ਹੂੰ
ਪਰ ਇਹ ਜਿਹੜਾ ਨੋਬਲ ਪੁਰਸਕਾਰ ਆ, ਉਹ ਇਕੱਲੇ ਪ੍ਰੈਜ਼ੀਡੈਂਟ ਟਰੰਪ ਦੇ ਕਹਿਣ ਨਾਲ ਨਹੀਂ ਮਿਲਦਾ।
ਹੂੰ
ਉਹ ਨਾਰਵੇ ਦੇ ਵਿੱਚ ਉਹਨਾਂ ਦੀ ਜਿਵੇਂ ਕਹਿ ਲਓ ਵੀ ਜਿਹੜੀ ਕਮੇਟੀ ਬਣੀ ਹੋਈ ਆ, ਉਹ ਡਿਸਕਸ ਕਰਦੇ ਆ ਵੀ ਦੁਨੀਆ ਦੇ ਵਿੱਚ ਕਿਹਨੂੰ ਇਹ ਮਿਲਣਾ ਚਾਹੀਦਾ ਹੈਗਾ। ਸੋ ਉਹਨਾਂ ਨੇ ਡਿਸਾਈਡ ਕੀਤਾ ਵੀ ਇੱਕ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਨੇਤਾ ਹੈਗੀ ਆ ਮਾਰੀਆ ਕੋਰੀਨਾ ਮਚਾਦੋ, ਉਹਨੂੰ ਇਹ ਪੁਰਸਕਾਰ ਦਿੱਤਾ ਗਿਆ ਹੈਗਾ ਵੀ ਉਹਨੇ ਲੋਕਤੰਤਰ ਦੀ ਰੱਖਿਆ ਦੇ ਵਾਸਤੇ, ਉਹਨੇ ਉੱਥੋਂ ਦੇ ਲੋਕਾਂ ਦੇ ਉੱਤੇ ਹੋ ਰਹੇ ਤਸ਼ੱਦਦ ਦੇ ਵਾਸਤੇ ਜਿਹੜੀ ਆਵਾਜ਼ ਬੁਲੰਦ ਕੀਤੀ ਤੇ ਉਹਨੇ ਉਹਦੇ ਵਾਸਤੇ ਜਿਵੇਂ ਕਹਿੰਦਾ ਵੀ ਆਪ ਵੀ ਤਸ਼ੱਦਦ ਝੱਲਿਆ, ਤੇ ਜਿਹਦਾ ਕਰਕੇ ਵੀ ਉਹ ਫਿੱਟ ਕੈਂਡੀਡੇਟ ਹੈਗੀ ਆ ਜਿਹਨੂੰ ਅਸੀਂ ਇਹ ਪੁਰਸਕਾਰ ਦਿੰਨੇ ਹੈਗੇ ਆ, ਜਿਹਦਾ ਕਰਕੇ ਟਰੰਪ ਫਿਰ ਔਖੇ ਵੀ ਹੋਏ।
ਹੂੰ ਹੂੰ
ਬੇਸ਼ੱਕ ਪਾਕਿਸਤਾਨ ਦੇ ਰਾਸ਼ਟਰਪਤੀ ਤੋਂ ਵੀ ਉਹਨਾਂ ਨੇ ਕੋਲੇ ਖੜਾ ਕੇ ਬਹੁਤ ਵਾਰੀ ਬੁਲਵਾਇਆ ਵੀ ਇਹਨਾਂ ਨੇ ਸਾਡੀ ਜੰਗ ਰਕਾਈ ਆ, ਵੀ ਇਹਨਾਂ ਨੂੰ ਮਿਲਣਾ ਚਾਹੀਦਾ ਪੁਰਸਕਾਰ, ਪਰ ਉਹ ਉਹਨਾਂ ਦੀ ਆਸ ਜਿਹੜੀ ਆ ਉਹ ਅਧੂਰੀ ਰਹਿ ਗਈ।
ਹੂੰ
ਤੇ ਹੁਣ ਕੋਈ ਨਾ, ਫਿਰ ਅਗਲੇ ਸਾਲ ਦੇਖਣਗੇ ਟਰਾਈ ਕਰਕੇ, ਸ਼ਾਇਦ ਜੇ ਯੂਕਰੇਨ ਵਾਲੀ ਜੰਗ ਬੰਦ ਕਰਾਤੀ ਤਾਂ ਫਿਰ ਹੋ ਸਕਦਾ ਮਿਲ ਵੀ ਜਾਵੇ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹੁਣ ਪਤਾ ਲੱਗਿਆ ਵੀ ਉੱਥੇ ਜਾਰਜੀਆ ਦੇ ਵਿੱਚ ਇੱਕ ਟਰੱਕ ਦਾ ਐਕਸੀਡੈਂਟ ਹੋਇਆ ਔਰ ਸੈਕੰਡ ਡਿਗਰੀ ਮਰਡਰ ਚਾਰਜ ਵੀ ਉਹਦੇ ਤੇ ਲੱਗੇ, 8 ਜਾਣਿਆਂ ਦੀ ਮੌਤ ਹੋਈ ਜਿਹਦੇ ਵਿੱਚ 3 ਬੱਚੇ ਸੀਗੇ। ਤੇ ਪਰ ਖਬਰਾਂ ਉਸ ਲੈਵਲ ਤੱਕ ਕਿਉਂ ਨਹੀਂ ਆਈਆਂ ਸਾਡੇ ਕੋਲੇ, ਜਾਂ ਮੀਡੀਆ ਨੇ ਉਸ ਤਰ੍ਹਾਂ ਇਸ ਮੁੱਦੇ ਨੂੰ ਜਾਂ ਇਸ ਘਟਨਾ ਨੂੰ ਕਿਉਂ ਉਸ ਲੈਵਲ ਤੱਕ ਨਹੀਂ ਉਛਾਲਿਆ ਜਿੱਥੋਂ ਤੱਕ ਫਲੋਰੀਡਾ ਦਾ ਜਿਹੜਾ ਯੂ ਟਰਨ ਵਾਲੇ ਮੁੱਦੇ ਨੂੰ ਉਛਾਲਿਆ ਗਿਆ ਸੀ? ਜੇ ਆਪਾਂ ਕੰਪੇਅਰ ਕਰੀਏ, ਉਹਦੇ ਵਿੱਚ 3 ਲੋਕਾਂ ਦੀ ਮੌਤ ਹੋਈ ਸੀ, ਇਹਦੇ ਵਿੱਚ 8 ਲੋਕਾਂ ਦੀ ਮੌਤ ਹੋਈ ਆ, ਤੇ ਇਹਦੇ ਤੇ ਹੁਣ ਜਿਹੜਾ ਡਰਾਈਵਰ ਉਹਦੇ ਤੇ ਚਾਰਜ ਵੀ ਲਾ ਦਿੱਤੇ ਗਏ ਹਨਾ। ਕਿਵੇਂ ਕੰਪੇਅਰ ਕਰਦੇ ਹੋ ਇਹ ਦੋਨੇ ਘਟਨਾਵਾਂ ਨੂੰ ਤੁਸੀਂ?
ਦੇਖੋ ਪ੍ਰਦੀਪ, ਇਹ ਨਾ ਅਟਲਾਂਟਾ ਜਾਰਜੀਆ ਤੋਂ ਤਕਰੀਬਨ ਘੰਟੇ ਕੁ ਦੀ ਦੂਰੀ ਦੇ ਉੱਤੇ ਹਾਈਵੇ ਫਰੀਵੇ 85 ਦੇ ਉੱਤੇ ਇਹ ਘਟਨਾ ਵਾਪਰੀ ਆ। ਇਹ ਬੰਦੇ ਦਾ ਨਾਂ ਹੈਗਾ ਕੇਨ ਹਾਮਕ। ਇਹ ਜਿਵੇਂ ਕਹਿੰਦਾ ਵੀ ਗੋਰਾ ਟਰੱਕ ਡਰਾਈਵਰ ਸੀਗਾ, ਕਾਫੀ ਟੂ ਕਲੋਜ਼ ਫਾਲੋ ਕਰਦਾ ਆ ਰਿਹਾ ਸੀ।
ਹੂੰ
ਪਿੱਛੋਂ ਮੂਹਰੇ ਵੈਨ ਦੇ ਵਿੱਚ ਗੱਡੀ ਵੱਜੀ, ਉਦੋਂ ਪਿੱਛੋਂ 6-7 ਕਾਰਾਂ ਪਿੱਛੋਂ ਆ ਕੇ ਹੀ ਵੱਜੀਆਂ, ਜਿਹਦਾ ਕਰਕੇ ਉਹ ਵੈਨ ਨੂੰ ਅੱਗ ਲੱਗ ਗਈ ਤੇ ਉਹਦੇ ਵਿੱਚ ਜਿਹੜੇ ਸਵਾਰ 8 ਲੋਕ ਸੀਗੇ ਉਹਨਾਂ ਦੀ ਮੌਤ ਹੋ ਗਈ। ਤੇ ਤੁਸੀਂ ਦੇਖੋ ਵੀ ਬਹੁਤ ਹੀ ਦੁਖਦਾਈ ਘਟਨਾ, ਪਰ ਇੱਥੇ ਫਿਰ ਉਹ ਪਾਰਸ਼ੈਲਿਟੀ ਵਾਲੀ ਆ ਜਾਂਦੀ ਵੀ ਜਦੋਂ ਗੌਰਮੈਂਟਾਂ ਨੂੰ ਕੋਈ ਮੁੱਦਾ ਚਾਹੀਦਾ ਹੁੰਦਾ ਉਹਨੂੰ ਫਿਰ ਆਪਦੇ ਤਰੀਕੇ ਚੱਕਦੇ ਆ। ਉਸ ਟਾਈਮ ਇਮੀਗ੍ਰੈਂਟਾਂ ਦੇ ਖਿਲਾਫ ਇਹਨਾਂ ਨੇ ਡਾਂਗ ਚੱਕਣੀ ਸੀਗੀ ਤੇ ਕਿਵੇਂ ਗਵਰਨਰ ਆ ਕੇ ਲੈ ਕੇ ਗਿਆ ਉਹਨੂੰ ਕੈਲੀਫੋਰਨੀਆ ਤੋਂ ਫਲੋਰੀਡਾ ਦਾ, ਕਿਸ ਤਰੀਕੇ ਦੇ ਨਾਲ ਫੌਕਸ ਨਿਊਜ਼ ਦੇ ਉੱਤੇ ਯੂ ਟਰਨ ਗਾਏ, this and that, ਕੀ ਕੁਛ ਚੱਲਿਆ, ਜਿਵੇਂ ਬਹੁਤ ਵੱਡਾ ਕੋਈ ਗੈਂਗਸਟਰ ਜਿਵੇਂ ਕਹਿੰਦਾ ਫੜ ਕੇ ਲਿਆਂਦਾ ਹੋਵੇ ਕਿਸੇ ਹੋਰ ਦੇਸ਼ ਤੋਂ। ਤੇ ਪਰ ਹੁਣ ਉਦਾਂ ਦੀ ਘਟਨਾ ਵਾਪਰੀ ਆ, ਉਹਦੇ ਨਾਲੋਂ ਵੀ ਜਿਵੇਂ ਕਹਿੰਦਾ ਭਿਆਨਕ, ਤੇ 8 ਲੋਕਾਂ ਦੀ ਜਾਨ ਗਈ ਆ, ਪਰ ਕਿਤੇ ਇਹ ਨਿਊਜ਼ ਜਿਹੜੀ ਸੀਗੀ ਸੁਰਖੀ ਨਹੀਂ ਬਣੀ।
ਹੂੰ ਹੂੰ
ਪਰ ਨਾਲ ਦੀ ਨਾਲ ਜਿੱਦਾਂ ਕਹਿੰਦੇ ਹੁੰਦੇ ਆ ਵੀ ਇੱਥੋਂ ਇਹ ਤਾਂ ਸਿੱਧ ਹੁੰਦਾ ਹੈਗਾ ਨਾ ਵੀ ਦੇਖੋ ਜਿਹੜਾ ਪਾਰਸ਼ੈਲਿਟੀ ਹੈਗੀ ਆ ਉਹ ਬਰਾਊਨ ਚਮੜੀ ਦੇ ਨਾਲ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਹੋ ਰਹੀ ਹੈ ਇਸ ਟਾਈਮ, ਤੇ ਜਿਹਦੇ ਖਿਲਾਫ ਵੀ ਮੇਰਾ ਖਿਆਲ ਲੋਕਾਂ ਨੂੰ ਆਵਾਜ਼ ਬੁਲੰਦ ਕਰਨ ਦੀ ਲੋੜ ਆ, ਪਰ ਅੱਜ ਕੱਲ੍ਹ ਸੁਣਦਾ ਇੱਥੇ ਕਿੱਥੇ ਆ ਕੋਈ।
ਹੂੰ
ਤੇ ਪਰ ਇਹ ਚੀਜ਼ਾਂ ਬਹੁਤ ਸੈਡ ਹੈਗੀਆਂ ਜਦੋਂ ਪਾਰਸ਼ੈਲਿਟੀ ਹੁੰਦੀ ਹੈ, ਡਿਸਕ੍ਰਿਮੀਨੇਸ਼ਨ ਹੁੰਦਾ ਹੈਗਾ। ਤੇ ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰ ਮੈਂ ਕਹਿੰਦਾ ਵੀ ਜਿੱਦਾਂ ਦੀ ਉਹ ਖਬਰ ਬਣੀ ਸੀ ਫਿਰ ਉਵੇਂ ਇਹਨੂੰ ਵੀ ਉਛਾਲਣਾ ਚਾਹੀਦਾ ਸੀ। ਬੇਸ਼ੱਕ ਇਹ ਤੇ ਮਰਡਰ ਦੇ ਚਾਰਜ ਲਾਏ ਆ, ਇਹਨੂੰ ਅਰੈਸਟ ਵੀ ਕੀਤਾ ਹੈਗਾ, ਪਰ ਇਹ ਨਿਊਜ਼ ਦੱਬੀ ਦਬਾਈ ਰਹਿ ਗਈ, ਬਹੁਤੇ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ 8 ਲੋਕਾਂ ਦੀ ਜਾਰਜੀਆ ਦੇ ਵਿੱਚ ਮੌਤ ਹੋਈ ਹੈਗੀ।
ਬਿਲਕੁਲ। ਸੋ ਨੀਟੇ ਵੀਰ, ਹੁਣ ਆਪਾਂ ਈਸਟ ਤੇ ਵੈਸਟ ਕੋਸਟ ਦੇ ਜਿਹੜੇ ਇਵੈਂਟਸ ਦਾ ਆਪਾਂ ਅਖੀਰ ਤੇ ਹੁਣ ਗੱਲ ਕਰਨੀ ਹੈ ਵੀ ਈਸਟ ਕੋਸਟ ਦੀ ਮੈਂ ਗੱਲ ਕਰਦਾ ਤੇ ਵੈਸਟ ਕੋਸਟ ਦੇ ਵਿੱਚ ਤੁਸੀਂ ਦੱਸਣਾ ਵੀ ਜਿਹੜਾ ਹਫਤਾ ਲੰਘਿਆ ਇੱਥੇ ਕੀ ਕੁਝ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਏਗਾ। ਸਾਡੇ ਇੱਥੇ 18 ਤਰੀਕ ਨੂੰ ਦਸਤਾਰ ਪ੍ਰਾਈਡ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਬੱਚਿਆਂ ਨੂੰ ਪੱਗ ਬੰਨ੍ਹਣ ਦੇ ਲਈ ਜਿਹੜਾ ਪ੍ਰੇਰਿਤ ਕੀਤਾ ਗਿਆ, ਜਿਹੜੇ ਪੱਗ ਬੰਨ੍ਹਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਗਿਆ। ਬਹੁਤ ਵਧੀਆ ਪ੍ਰੋਗਰਾਮ ਹੋ ਨਿਬੜਿਆ। ਗੁਰੂ ਗੋਬਿੰਦ ਸਿੰਘ ਸਿੱਖ ਸਟੱਡੀ ਸਰਕਲ ਵੱਲੋਂ ਇਹ ਪ੍ਰੋਗਰਾਮ ਜਿਹੜਾ ਹੈ ਹਿਕਸਵਿਲ ਨਿਊਯਾਰਕ ਦੇ ਵਿੱਚ ਹੋਇਆ। ਔਰ ਨਾਲ ਦੀ ਨਾਲ 19 ਤਰੀਕ ਨੂੰ ਬੋਸਟਨ ਦੇ ਵਿੱਚ ਬਹੁਤ ਵਧੀਆ ਮੇਲਾ ਆਰਗੇਨਾਈਜ਼ ਕੀਤਾ ਗਿਆ ਸੀ, ਜਿਹਦੇ ਵਿੱਚ ਮਿਸ ਪੂਜਾ ਹੋਣਾ ਨੇ ਆਪਣੇ ਹਿੱਟ ਗੀਤਾਂ ਦੀ ਝੜੀ ਲਾਈ, ਲੋਕਾਂ ਨੂੰ ਪੂਰਾ ਇੰਜੋਏ ਕੀਤਾ, ਦੀਵਾਲੀ ਮੇਲਾ ਸੀ। ਇਸੇ ਤਰ੍ਹਾਂ 18 ਸ਼ਾਮ ਨੂੰ ਵੀ ਇੱਥੇ ਇੱਕ ਗੁਫਾ ਸ਼ਿਵ ਬਾਬਾ ਬਾਲਕ ਨਾਥ ਮੰਦਿਰ ਦੀ ਕਮੇਟੀ ਵੱਲੋਂ ਧਾਰਮਿਕ ਪ੍ਰੋਗਰਾਮ ਸੀ, ਉਹਦੇ ਨਾਲ ਨਾਲ ਦੀਵਾਲੀ ਦਾ ਇੱਕ ਰੂਪ ਉਹਨੂੰ ਦਿੱਤਾ ਗਿਆ, ਜਿਹਦੇ ਵਿੱਚ ਰਣਜੀਤ ਰਾਣਾ ਹੋਣੀ ਖਾਸ ਤੌਰ ਤੇ ਪਹੁੰਚੇ ਹੋਏ ਸੀ। ਤੇ ਆਉਣ ਵਾਲੇ ਸਮੇਂ ਦੇ ਵਿੱਚ 25 ਅਕਤੂਬਰ ਨੂੰ ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਬੈਲਰੋਜ਼ ਏਰੀਆ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ 25 ਅਕਤੂਬਰ ਨੂੰ ਬੈਲਰੋਜ਼ ਦੇ ਗੁਰਦੁਆਰਾ ਸੰਤ ਸਾਗਰ ਵਿਖੇ ਜ਼ਰੂਰ ਪਹੁੰਚੋ ਸਾਰੇ ਜਾਣੇ। ਸੋ ਇਹ ਜਿਹੜੇ ਇੱਥੋਂ ਦੇ ਅਗਲੇ ਆਉਣ ਵਾਲੇ ਪ੍ਰੋਗਰਾਮ ਆ। ਹੁਣ ਤੁਸੀਂ ਵੈਸਟ ਕੋਸਟ ਦੇ ਜਿਹੜੇ ਪ੍ਰੋਗਰਾਮ ਹੋਏ ਤੇ ਜਿਹੜੇ ਹੋਣ ਵਾਲੇ ਸਮੇਂ ਦੇ ਵਿੱਚ ਹੋਣੇ, ਉਹਦੇ ਤੇ ਇੱਕ ਪੰਛੀ ਝਾਤ ਪਾ ਦਿਓ।
ਆਪਣਾ ਇੰਡੋ US heritage ਵੱਲੋਂ ਪਿਛਲੇ ਦਿਨੀ ਬਹੁਤ ਹੀ ਸ਼ਾਨਦਾਰ ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਮੇਲਾ ਟਿੱਲੀ ਐਲੀਮੈਂਟਰੀ ਸਕੂਲ ਦੇ ਵਿੱਚ ਕਰਵਾਇਆ ਗਿਆ, ਜਿੱਥੇ ਇੰਡੀਆ ਤੋਂ ਖਾਸ ਤੌਰ ਤੇ ਸਰਬਜਿੰਦਰ ਸਿੰਘ, ਜਿਹੜੇ ਕਿ ਵਾਈਸ ਚਾਂਸਲਰ ਨੇ ਅਨੰਦਪੁਰ ਸਾਹਿਬ ਯੂਨੀਵਰਸਿਟੀ ਤੋਂ, ਉਹ ਐਜ਼ ਏ ਮੁੱਖ ਬੁਲਾਰੇ ਪਹੁੰਚੇ ਹੋਏ ਸੀਗੇ। ਨਾਲ ਦੀ ਨਾਲ ਐਡਵੋਕੇਟ ਨਰਿੰਦਰ ਸਿੰਘ ਚਾਹਲ ਹੋਰੀ ਪਹੁੰਚੇ। ਇਸ ਤੋਂ ਬਿਨਾਂ ਹੋਰ ਲੋਕਲ ਬੁਲਾਰਿਆਂ ਨੇ ਤੇ ਗਾਇਕਾਂ ਨੇ, ਜਿਨ੍ਹਾਂ ਦੇ ਵਿੱਚ ਪੱਪੀ ਭਦੌੜ, ਗੁਰਦੀਪ ਕੁੱਸਾ ਤੇ ਕਮਲਜੀਤ ਬੈਣੀਪਾਲ, ਨਾਲ ਦੀ ਨਾਲ ਰਾਜ ਬਰਾੜ, ਇਸੇ ਤਰੀਕੇ ਦੇ ਨਾਲ ਗੋਗੀ ਸੰਧੂ ਆਦਿ ਸੱਜਣਾ ਨੇ ਜਿਵੇਂ ਅਗਲਾ ਵੀ ਇਨਕਲਾਬੀ ਗੀਤਾਂ ਦੇ ਨਾਲ ਹਾਜ਼ਰੀ ਲਵਾਈ ਤੇ ਪੂਰੀ ਗਹਿਮਾ ਗਹਿਮਾ ਸੀ ਇਸ ਮੇਲੇ ਦੇ ਵਿੱਚ। ਗਦਰੀ ਬਾਬਿਆਂ ਦੀ ਯਾਦ ਤੋਂ ਜਾਣੂ ਕਰਵਾਉਣ ਵਾਸਤੇ ਇੱਕ ਬਹੁਤ ਸੋਹਣਾ ਉਪਰਾਲਾ ਇੰਡੋ US heritage ਦਾ, ਹਰ ਸਾਲ ਇਹ ਮੇਲਾ ਹੁੰਦਾ ਆ ਰਿਹਾ ਤੇ ਬੜਾ ਕਾਮਯਾਬੀ ਦੇ ਨਾਲ ਇਹ ਮੇਲਾ ਸੰਪੰਨ ਹੋਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਗੁਰਦੁਆਰਾ ਨਾਨਕ ਪ੍ਰਕਾਸ਼ ਵੱਲੋਂ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ। ਉਹਦੀ ਡੇਟ ਮੈਂ ਪ੍ਰੋਪਰ ਤਰੀਕੇ ਦੇ ਨਾਲ ਅਗਲੇ ਵੀਕ ਅਨਾਉਂਸ ਕਰ ਦੂੰਗਾ। ਇਸੇ ਤਰੀਕੇ ਦੇ ਨਾਲ ਦੀਵਾਲੀ ਦੇ ਪ੍ਰੋਗਰਾਮ ਵੀ ਤੁਹਾਨੂੰ ਪਤਾ ਵੀ ਹੁਣ ਹੋਣਗੇ ਗੁਰੂ ਘਰਾਂ ਦੇ ਵਿੱਚ। ਸਾਡੇ ਕਰਦਰ ਦੀ ਦੀਵਾਲੀ ਇੱਥੇ ਬੜੀ ਮਸ਼ਹੂਰ ਆ, ਉਹ ਵੀ ਸਾਰੀਆਂ ਡੇਟਾਂ ਵਗੈਰਾ ਤੁਹਾਨੂੰ ਅਸੀਂ ਅਨਾਉਂਸ ਕਰ ਦਿਆਂਗੇ।
ਬਿਲਕੁਲ। ਸੋ ਨੀਟੇ ਵੀਰ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ ਤੇ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਮਿਲਦੇ ਹਾਂ ਅਗਲੇ ਵੀਕ। ਸਤਿ ਸ੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।